Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਪਾਰਸ ਚੌਹਾਨ ਤੇ ਮੇਰੇ ਨਾਲ ਨੇ ਸੁਨ ਸਿੰਘ। ਸਹਾਰਾ ਕਲੱਬ ਕਰਦੀ ਹੈ ਨਵੇਂ ਤੋਂ ਨਵਾਂ ਉਪਰਾਲਾ, ਕਰਦੀ ਹੈ ਉਹ ਉਪਰਾਲਾ ਜੋ ਲੋਕਾਂ ਦੀ ਸੋਚ ਤੋਂ ਵੀ ਹੋਵੇ ਬਾਹਰ। ਇਸੇ ਹੀ ਉਪਰਾਲਿਆਂ ਦੇ ਤਹਿਤ ਅੱਜ ਸਹਾਰਾ ਕਲੱਬ ਵੱਲੋਂ ਵਲੰਟੀਅਰ ਟ੍ਰੇਨਿੰਗ ਕੈਂਪ ਲਗਾ ਕੇ ਕੀਤੀ ਗਈ ਇੱਕ ਨਵੀਂ ਸ਼ੁਰੂਆਤ। ਸਹਾਰਾ ਕਲੱਬ ਦੇ ਪਹਿਲੇ ਵਲੰਟੀਅਰ ਟ੍ਰੇਨਿੰਗ ਕੈਂਪ 'ਚ ਪਹਿਲੇ ਦਿਨ ਹੀ ਸੌ ਤੋਂ ਵੱਧ ਬੱਚਿਆਂ ਨੇ ਲਿਆ ਭਾਗ। ਵਿਹਲਾ ਮਨ ਹੁੰਦਾ ਹੈ ਸ਼ੈਤਾਨ ਦਾ ਘਰ, ਇਹ ਕਹਿਣਾ ਹੈ ਸਹਾਰਾ ਕਲੱਬ ਦੇ ਮੁੱਖ ਬੁਲਾਰੇ ਸ਼੍ਰੀ ਰਤਨ ਬਟਵਾਲ ਜੀ ਦਾ। ਬੱਚਿਆਂ ਨੂੰ ਗਰਮੀਆਂ ਵਿੱਚ ਰੁਝਾਏ ਰੱਖਣ ਲਈ ਅਤੇ ਇੱਕ ਨਵੀਂ ਚੀਜ਼ ਸਿੱਖਣ ਲਈ ਅੱਜ ਸਹਾਰਾ ਕਲੱਬ ਆਸ਼ਰਮ ਵਿੱਚ ਚੇਅਰਮੈਨ ਸ਼੍ਰੀ ਰਜੀਵ ਖੁੱਲਰ, ਪ੍ਰਧਾਨ ਸ਼੍ਰੀ ਜਤਿੰਦਰ ਕੱਦ, ਮਾਸਟਰ ਜੋਗਿੰਦਰ ਸਿੰਘ ਜੀ ਅਚਲੀ ਗੇਟ, ਬਲੱਡ ਇੰਚਾਰਜ ਸ਼੍ਰੀ ਅਸ਼ੋਕ ਲੂਣਾ ਜੀ, ਪ੍ਰੋਫੈਸਰ ਪ੍ਰੇਮ ਸਿੰਘ ਜੀ ਸਟੇਟ ਅਵਾਰਡੀ ਜੀ ਦੀ ਅਗਵਾਈ ਵਿੱਚ ਗਰਮੀ ਦੀਆਂ ਛੁੱਟੀਆਂ ਨੂੰ ਦੇਖਦੇ ਹੋਏ ਇਹ ਵਲੰਟੀਅਰ ਟ੍ਰੇਨਿੰਗ ਕੈਂਪ ਆਯੋਜਿਤ ਕੀਤਾ ਗਿਆ ਹੈ। ਇਸ ਕੈਂਪ ਵਿੱਚ ਬੱਚਿਆਂ ਨੂੰ ਪੜ੍ਹਾਈ ਦੇ ਨਾਲ-ਨਾਲ ਸਮਾਜ ਵਿੱਚ ਹੋ ਰਹੀਆਂ ਗਤੀਵਿਧੀਆਂ ਬਾਰੇ ਵੀ ਵਿਸਥਾਰਪੂਰਵਕ ਪ੍ਰੈਕਟੀਕਲ ਕਰਵਾ ਕੇ ਦੱਸਿਆ ਜਾਵੇਗਾ। ਅੱਜ ਪਹਿਲੇ ਦਿਨ ਹੀ ਬੱਚਿਆਂ ਦਾ ਆਤਮ ਵਿਸ਼ਵਾਸ, ਮਨੋਬਲ ਉੱਚਾ ਚੁੱਕਣ ਲਈ ਇੱਕ ਇੱਕ ਬੱਚੇ ਕੋਲੋਂ ਸਾਰਿਆਂ ਸਾਹਮਣੇ ਉਹਦੀ ਸੈਲਫ ਇੰਟਰੋਡਕਸ਼ਨ ਲਈ, ਜਿਸ ਨਾਲ ਆਉਣ ਵਾਲੇ ਸਮੇਂ ਵਿੱਚ ਬੱਚਿਆਂ ਦਾ ਕੌਨਫੀਡੈਂਸ ਲੈਵਲ ਹੋਵੇਗਾ ਇਨਕਰੀਜ਼। ਪ੍ਰੋਫੈਸਰ ਪ੍ਰੇਮ ਸਿੰਘ, ਰਤਨ ਬਟਵਾਲ ਜੀ, ਅਸ਼ੋਕ ਲੂਣਾ, ਮਾਸਟਰ ਜੋਗਿੰਦਰ ਸਿੰਘ ਜੀ, ਪ੍ਰਧਾਨ ਜਤਿੰਦਰ ਕਾਜ ਜੀ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਅਸੀਂ ਸਹਾਰਾ ਕਲੱਬ ਵਿੱਚ ਤਾਂ ਹੀ ਸੇਵਾ ਕਰ ਸਕਾਂਗੇ ਜੇਕਰ ਅਸੀਂ ਆਪਣੇ ਘਰ ਆਪਣੇ ਮਾਤਾ ਪਿਤਾ, ਦਾਦਾ ਦਾਦੀ ਦੀ ਸੇਵਾ ਕਰਦੇ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਇਹ ਵੀ ਦੱਸਿਆ ਕਿ ਸਹਾਰਾ ਕਲੱਬ ਵੱਲੋਂ ਇਹ ਵਲੰਟੀਅਰ ਟ੍ਰੇਨਿੰਗ ਕੈਂਪ ਪੂਰਾ ਇੱਕ ਮਹੀਨਾ ਚੱਲੇਗਾ, ਜੋ ਹਫਤੇ ਵਿੱਚ ਤਿੰਨ ਦਿਨ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਨੂੰ ਸਵੇਰੇ ਨੌਂ ਤੋਂ ਬਾਰਾਂ ਵਜੇ ਲੱਗਿਆ ਕਰੇਗਾ। ਇਸ ਕੈਂਪ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਸ਼ਾਮਿਲ ਹੋ ਸਕਦਾ ਹੈ। ਆਏ ਹੋਏ ਬੱਚਿਆਂ ਲਈ ਸਹਾਰਾ ਕਲੱਬ ਵੱਲੋਂ ਰਿਫਰੈਸ਼ਮੈਂਟ ਦਾ ਵੀ ਖਾਸ ਤੌਰ ਤੇ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਇਸ ਮੌਕੇ ਸਹਾਰਾ ਕਲੱਬ ਦੇ ਸਮੂਹ ਮੈਂਬਰ ਅਤੇ ਸਹਾਰਾ ਕਲੱਬ ਦਾ ਸਮੁੱਚਾ ਸਟਾਫ ਵਿਸ਼ੇਸ਼ ਤੌਰ ਤੇ ਆਇਆ ਸੀ। ਆਓ ਤੁਹਾਨੂੰ ਦਿਖਾਉਂਦੇ ਉੱਤੇ ਕੋਈ ਲਾਈਵ ਤਸਵੀਰਾਂ। ਤਾਜ਼ੀ ਖਬਰਾਂ ਦੇਖਣ ਲਈ ਦੇਖਦੇ ਰਹੋ ਤੁਹਾਡਾ ਆਪਣਾ YouTube ਅਤੇ Facebook channel Punjab Hub news.
Vande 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 Bharat ਮਾਤਾ ਕੀ, ਭਾਰਤ ਮਾਤਾ ਕੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਹਰਗੁਣਪ੍ਰੀਤ ਕੌਰ।
ਕਿਹੜੇ ਸਕੂਲ ਚੋਂ ਆਏ ਹੋ?
ਆਗਿਆਵੰਤੀ ਮਰਵਾਹਾ D A V senior secondary school.
ਸਹਾਰਾ ਕਲੱਬ ਵੱਲੋਂ ਵਿਸ਼ਾਲ ਟ੍ਰੇਨਿੰਗ ਕੈਂਪ ਲਗਾਇਆ ਗਿਆ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਸਹਾਰਾ ਕਲੱਬ ਦੇ ਆਸ਼ਰਮ ਵਿੱਚ ਕੈਂਪ ਲਗਾਇਆ ਜਾ ਰਿਹਾ?
ਸਾਡੇ ਸਕੂਲ ਵਿੱਚ ਫਾਰਮ ਆਇਆ ਸੀ ਤੇ ਕਹਿੰਦੇ ਕਿ ਸਹਾਰਾ ਕਲੱਬ ਵਿੱਚ ਤੁਹਾਨੂੰ ਸਿਖਾਣਾ ਵਾ ਤੇ ਤੁਸੀਂ ਜਾ ਸਕਦੇ ਹੋ, ਤੇ ਅਸੀਂ ਉਹ ਟੀਚਰ ਨੂੰ ਦੱਸਿਆ ਤੇ ਟੀਚਰ ਨੇ ਸਾਨੂੰ
ਅੱਜ ਸਹਾਰਾ ਕਲੱਬ ਦੇ ਆਸ਼ਰਮ ਵਿੱਚ ਪਹਿਲੀ ਵਾਰੀ ਆਏ ਹੋ, ਕਿੱਦਾਂ ਦਾ ਲੱਗਾ ਇੱਥੇ ਆ ਕੇ, ਕੀ ਕੀ ਸਿੱਖਣ ਨੂੰ ਮਿਲਿਆ?
ਸਾਨੂੰ ਬਹੁਤ ਵਧੀਆ ਲੱਗਾ ਇੱਧਰ ਆ ਕੇ, ਸਾਨੂੰ ਬਹੁਤ ਕੁਝ ਇੱਧਰ ਸਿੱਖਣ ਨੂੰ ਮਿਲਿਆ।
ਕੀ ਸਿੱਖਣ ਨੂੰ ਮਿਲਿਆ? ਆਪਣੇ ਤਜਰਬੇ ਤੁਹਾਨੂੰ ਸਹਾਰਾ ਕਲੱਬ ਦੇ ਅਹੁਦੇਦਾਰਾਂ ਨੇ ਤੁਹਾਨੂੰ ਆਪਣੇ ਤਜਰਬੇ ਸਾਂਝੇ ਕੀਤੇ ਆਪਣੇ, ਤੇ ਆਉਣ ਵਾਲੇ ਸਕੂਲ ਵੀ ਜਾਓਗੇ, ਹੋਰ ਵੀ ਬੱਚੇ ਆ, ਉਹਨਾਂ ਨੂੰ ਕਿਵੇਂ ਜਾਗਰੂਕ ਕਰੋਗੇ ਤੁਸੀਂ?
ਉਹਨਾਂ ਨੂੰ ਆਪਾਂ ਕਵਾਂਗੇ ਕਿ ਸਮਾਜ ਦੀ ਸੇਵਾ ਕਰਨੀ ਚਾਹੀਦੀ ਹੈ ਤੇ ਸਾਨੂੰ ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਕਿਸੇ ਨੂੰ ਵੀ ਬੁਰਾ ਭਲਾ ਜਾਂ ਕੁਝ ਕਹਿਣਾ ਨਹੀਂ ਚਾਹੀਦਾ ਗਾ।
ਸਹਾਰਾ ਕਲੱਬ ਵੱਲੋਂ ਤੁਹਾਨੂੰ ਸਾਰੇ ਬੱਚਿਆਂ ਨੂੰ ਕ- ਕਿਹਾ ਗਿਆ ਕਿ ਕੱਲ ਜਦੋਂ ਆਓਗੇ ਤੇ ਕੋਈ ਟੌਪਿਕ ਤਿਆਰ ਕਰਕੇ ਆਓ, ਕਿਹੜਾ ਟੌਪਿਕ ਤਿਆਰ ਕਰਕੇ ਲਿਆਓਗੇ?
ਮੈਂ ਫਿਰ ਸਮਾਜ ਸੇਵਾ ਦੀ ਕੋਈ ਕਰਦੀ ਹਾਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਹਰਸ਼ਪ੍ਰੀਤ ਸਿੰਘ ਸਰ।
ਹਰਸ਼ਪ੍ਰੀਤ ਜੀ, ਕਿਹੜੇ ਸਕੂਲ ਚੋਂ ਆਏ ਹੋ?
ਆਗਿਆਵੰਤੀ ਮਰਵਾਹਾ D A V Senior Secondary School, Batala, ਮੁਰਗੀ ਮਹੱਲਾ।
ਤੇ ਹਰਸ਼ਪ੍ਰੀਤ ਜੀ, ਅੱਜ ਤੁਸੀਂ ਸਹਾਰਾ ਕਲੱਬ ਦੇ ਆਸ਼ਰਮ ਤੇ ਪਹੁੰਚੇ ਹੋ। ਸਰ, ਤੁਹਾਨੂੰ ਆਸ਼ਰਮ ਬਾਰੇ ਕਿੱਦਾਂ ਪਤਾ ਲੱਗਾ? ਤੁਹਾਨੂੰ ਕਿਵੇਂ ਪਤਾ ਲੱਗਾ ਕਿ ਸਹਾਰਾ ਕਲੱਬ ਆਸ਼ਰਮ ਵੱਲੋਂ ਵਲੰਟੀਅਰ ਟ੍ਰੇਨਿੰਗ ਕੈਂਪ ਦਿੱਤਾ ਜਾ ਰਿਹਾ ਹੈ, ਜੋ ਕਿ ਤੁਹਾਡੀ ਸ- ਗਰਮੀ ਦੀ ਛੁੱਟੀਆਂ ਵਿੱਚ ਇਹ ਕੈਂਪ ਕ- ਕਰਵਾਇਆ ਜਾ ਰਿਹਾ? ਤੁਹਾਨੂੰ ਕਿਵੇਂ ਪਤਾ ਲੱਗਾ?
ਸਰ, ਸਾਨੂੰ ਸਾਡੇ ਸਕੂਲ ਤੋਂ ਪਤਾ ਲੱਗਾ ਸੀ। ਅਹ ਸਕੂਲ 'ਚ ਦੱਸਿਆ ਸੀ ਕਿ ਤੁਹਾਨੂੰ ਸਿਖਾਉਣਗੇ ਕਿ ਕਿਵੇਂ ਤੁਹਾਡੇ ਬੱਚਿਆਂ ਦੀ ਹੈਲਪ ਕੀਤੀ ਜਾਂਦੀ ਆ। ਸਕੂਲੇ ਮੈਂ ਕੀ ਕਹਿਣ ਦੇ ਸੀ ਕਿ ਅਹ, ਕਿੱਦਾਂ ਮੈਂ ਕੀ ਅਹ, ਜੇ ਕਿ ਲੋੜਵੰਦ ਬੰਦੇ ਆ, ਉਹਨਾਂ ਦੀ ਕਿੱਦਾਂ ਹੈਲਪ ਹੁੰਦੀ ਆ, ਕਿ ਦਰਖਤ ਨਹੀਂ ਕੱਟਣੇ ਚਾਹੀਦੇ, ਆਪਣੇ ਮਾਂ ਪਿਓ ਦਾ ਸਤਿਕਾਰ ਕਰਨਾ ਚਾਹੀਦਾ ਵਾ, ਕਿਤੇ ਕੋਈ ਐਕਸੀਡੈਂਟ ਹੋਏ ਤੇ ਉਹਨਾਂ ਦੀ ਕਿਵੇਂ ਹੈਲਪ ਕਰਨੀ ਆ, ਇਹ ਸਰ ਸਾਨੂੰ ਦੱਸਿਆ।
ਤੇ ਸਰ, ਅੱਜ ਸਹਾਰਾ ਕਲੱਬ ਪਹੁੰਚੇ ਹੋ, ਸਹਾਰਾ ਆਸ਼ਰਮ ਪਹੁੰਚੇ ਹੋ, ਇੱਥੇ ਤੁਹਾਨੂੰ ਮਤਲਬ ਸਿੱਖਣ ਨੂੰ ਮਿਲਿਆ ਇਹ ਸਭ ਕੁਝ ਅੱਜ?
ਹਾਂਜੀ ਸਰ, ਇਹੀ ਮੈਂ
ਕੀ ਕੀ ਸਿੱਖਣ ਨੂੰ ਮਿਲਿਆ ਸਰ ਤੁਹਾਨੂੰ ਇੱਥੇ ਅੱਜ?
ਸਰ, ਕਿਵੇਂ ਮਾਤਾ ਪਿਤਾ ਸਰ ਸਤਿਕਾਰ ਕਰਨਾ ਵਾ, ਆਪਣੇ ਮਿੱਕੀ ਜੋ ਵੀ ਲੋੜਵੰਦ ਬੱਚੇ ਆ ਜਾਂ ਫਿਰ ਬਜ਼ੁਰਗ ਆ ਕੋਈ ਵੀ, ਉਹਨਾਂ ਦੀ ਹੈਲਪ ਕਰਨੀ ਆ, ਤੇ ਕਿਤੇ ਪਾਣੀ ਪੂਣੀ ਦਾ ਮਿੱਕੀ ਇੰਤਜ਼ਾਮ ਨਾ ਹੋਵੇ, ਉੱਥੇ ਪਾਣੀ ਦਾ ਇੰਤਜ਼ਾ- ਇੰਤਜ਼ਾਮ ਕਰਨਾ ਵਾ, ਕਿ ਕਿਤੇ ਨਲ ਖੁੱਲਾ ਵਾ, ਪਾਣੀ ਵੇਸਟ ਹੋਣ ਡਿਆ ਵਾ, ਉਸ ਨੂੰ ਅਸੀਂ ਕਿੱਦਾਂ ਪ੍ਰੋਟੈਕਟ ਕਰਨਾ, ਬੰਦਿਆਂ ਨੂੰ ਬੰਦਿਆਂ ਨੂੰ ਕਿੱਦਾਂ ਪ੍ਰੋਟੈਕਟ ਕਰਨਾ, ਪਾਣੀ ਕਿੱਦਾਂ ਬਚਾਉਣਾ ਵਾ, ਇਹ ਸਭ ਹਮ ਸਰ ਦੱਸਿਆ।
ਸੋ ਸਾਡੇ ਨਾਲ ਇੱਥੇ ਹੋਰ ਵੀ ਬੱਚੇ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰ ਲਾਂਗੇ। ਤੇ ਕੀ ਨਾਮ ਬੇਟਾ ਤੁਹਾਡਾ?
ਮੈਂ ਜਤਿੰਦਰ ਕੁਮਾਰ।
ਜਤਿੰਦਰ ਕੁਮਾਰ ਜੀ, ਕਿਹੜੇ ਸਕੂਲ ਚ ਆਏ ਹੋ?
ਮੈਂ ਡੀਏਵੀ ਆਗਿਆਵਤੀ ਮਰਵਾਹਾ ਦੀ ਬਟਾਲਾ।
ਆਗਿਆਵੰਤੀ ਮਰਵਾਹਾ ਚ ਆਏ ਹੋ। ਸਰ, ਤੁਸੀਂ ਅੱਜ ਸਹਾਰਾ ਕਲੱਬ ਦੀ ਵਲੰਟੀਅਰ ਟ੍ਰੇਨਿੰਗ ਕੈਂਪ ਚ ਆਏ ਹੋ। ਅਸੀਂ ਦੇਖਦੇ ਹਾਂ ਕਿ ਅੱਜ ਕੱਲ੍ਹ ਦੇ ਨੌਜਵਾਨ ਆ ਜਿਹੜੇ ਨਸ਼ੇ ਵੱਲ ਜਾਈ ਜਾ ਰਹੇ ਨੇ, ਤੇ ਉਹ ਨੌਜਵਾਨ ਪੀੜ੍ਹੀ ਨੂੰ ਕੀ ਸੇਧ ਦਿੰਦੇ ਹੋ ਕਿ ਜਿੱਦਾਂ ਤੇ ਸਹਾਰਾ ਕਲੱਬ ਇੱਥੇ ਕਿੰਨੇ ਵਧੀਆ ਵਧੀਆ ਉਪਰਾਲੇ ਕਰਾ ਰਹੀ ਹੈ, ਤੁਸੀਂ ਅੱਜ ਇੱਥੇ ਆਏ ਹੋ, ਬੜਾ ਕੁਝ ਸਿੱਖਣ ਨੂੰ ਮਿਲਿਆ ਤੁਹਾਨੂੰ, ਨੌਜਵਾਨ ਪੀੜ੍ਹੀ ਨੂੰ ਕੀ ਸੇਧ ਦਿੰਦੇ ਹੋ?
ਹਾਂਜੀ, ਸਾਰਾ ਹਾਂਜੀ। ਸ- ਨੌਜਵਾਨ ਪੀੜ੍ਹੀ ਨੂੰ ਆਹੀ ਸਿੱਖਿਆ ਵਾ ਜੀ ਕਿ ਨਸ਼ਾ ਨਹੀਂ ਜਾਣਾ ਚਾਹੀਦਾ, ਸਹਾਰਾ ਕਲੱਬ ਆਉਣਾ ਚਾਹੀਦਾ ਤੇ ਇੱਥੋਂ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲਦੀਆਂ ਨੇ।
ਇੱਥੇ ਤੁਸੀਂ ਅੱਜ ਆਏ ਹੋ, ਤੁਹਾਨੂੰ ਕੀ ਕੀ ਸਿੱਖਣ ਨੂੰ ਮਿਲਿਆ ਇੱਥੇ ਅੱਜ?
ਸਾਨੂੰ ਵੱਡਿਆਂ ਦਾ ਆਦਰ ਸਤਿਕਾਰ ਕਰਨ ਨੂੰ ਮਿਲਿਆ ਵਾ ਤੇ ਹੋਰ ਬਹੁਤ ਜ਼ਿਆਦਾ ਵਧੀਆ ਚੀਜ਼ ਚੰਗੀਆਂ ਚੀਜ਼ਾਂ ਸਿੱਖਣ ਨੂੰ ਮਿਲੀਆਂ।
ਸਕੂਲ ਵਿੱਚ ਜਾਓਗੇ ਤੇ ਆਪਣੇ ਟੀਚਰਾਂ ਨੂੰ, ਬੱਚਿਆਂ ਨੂੰ ਕਿਵੇਂ ਦੱਸੋਗੇ ਕੀ ਕੀ ਸਿੱਖ ਕੇ ਆਏ ਹੋ?
ਹਾਂਜੀ, ਆਪਣੇ ਸਕੂਲ ਵਿੱਚ ਜਾਵਾਂਗੇ, ਦੱਸਾਂਗੇ ਕਿ ਵੱਡਿਆਂ ਦਾ ਆਦਰ ਸਤਿਕਾਰ ਕਿਵੇਂ ਕਰੀਦਾ, ਨਿੱਕਿਆਂ ਨਾਲ ਪਿਆਰ ਕਿਵੇਂ ਕਰੀਦਾ ਤੇ ਸਾਰਿਆਂ ਨਾਲ ਇੱਜ਼ਤ ਮਾਨ ਕਰਨਾ ਚਾਹੀਦਾ ਹੈ।
ਧੰਨਵਾਦ।
ਨਮਸਕਾਰ ਜੀ, ਮੈਂ ਅਸ਼ੋਕ ਲੂਨਾ ਸਹਾਰਾ ਕਲੱਬ ਤੋਂ। ਅੱਜ ਸਹਾਰਾ ਕਲੱਬ ਦੇ ਆਸ਼ਰਮ ਵਿੱਚ ਨੰਨੇ ਮੁੰਨੇ ਬੱਚੇ ਜੋ ਕਿ ਛੇਵੀਂ ਤੋਂ ਲੈ ਕੇ ਪਲੱਸ ਟੂ ਤੱਕ ਸੀ, ਉਹਨਾਂ ਦਾ ਵਲੰਟੀਅਰ ਟ੍ਰੇਨਿੰਗ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਅੱਜ ਉਹਨਾਂ ਦੀ ਰਜਿਸਟ੍ਰੇਸ਼ਨ ਕੀਤੀ ਗਈ ਔਰ ਬੱਚਿਆਂ ਨਾਲ ਵਿਚਾਰ ਵਟਾਂਦਰਾ ਕਰਕੇ ਕੁਝ ਵਿਚਾਰ ਉਹਨਾਂ ਦੇ ਸੁਣੇ ਗਏ, ਕੁਝ ਵਿਚਾਰ ਉਹਨਾਂ ਨੂੰ ਦੱਸੇ ਗਏ। ਇਸੇ ਤਰ੍ਹਾਂ ਹੀ ਕੱਲ ਫਿਰ ਅਸੀਂ ਬੱਚਿਆਂ ਨੂੰ ਟ੍ਰੇਨਿੰਗ ਦੇਵਾਂਗੇ, ਜਿੱਦਾਂ ਕਿ ਫਾਇਰ ਬ੍ਰਿਗੇਡ ਦੀ ਜਾਂ ਸੇਵਾ ਕਿਸ ਤਰ੍ਹਾਂ ਕਰਨੀ ਹੈ। ਇਸ ਤਰ੍ਹਾਂ ਚਾਰ ਪੰਜ ਤਰੀਕੇ ਦੇ ਅਸੀਂ ਉਹਨਾਂ ਨੂੰ ਬੱਚਿਆਂ ਨੂੰ ਟ੍ਰੇਨਿੰਗ ਦੇਵਾਂਗੇ, ਜਿਹਦੇ ਨਾਲ ਕਿ ਬੱਚਿਆਂ ਦੇ ਜ਼ਿੰਦਗੀ ਜਿਹੜੇ ਨੇ ਹੋਰ ਉਹ ਚੀਜ਼ਾਂ ਕੰਮ ਆ ਸਕਣ, ਤਾਂ ਕਿ ਉਹ ਅੱਛੇ ਤਰੀਕੇ ਨਾਲ ਆਪਣੀ ਜ਼ਿੰਦਗੀ ਬਤੀਤ ਕਰ ਸਕਣ।
ਔਰ ਇਹਦੇ ਨਾਲ ਨਾਲ ਹੀ ਸਹਾਰਾ ਕਲੱਬ ਵੱਲੋਂ ਪਰਸੋਂ ਵੀ ਇਹਦੇ ਵਿੱਚ ਇਹ ਤਿੰਨ ਦਾ ਕੈਂਪ ਅਸੀਂ ਲਗਾ ਰਹੇ ਹਾਂ, ਜਿਹਦੇ ਵਿੱਚ ਨੌਜਵਾਨ ਬੱਚੇ ਆ ਕੇ ਸੇਵਾਵਾਂ ਕਰ ਸਕਦੇ ਹਨ ਔਰ ਇਹਦੇ ਭਾਗੀਦਾਰ ਬਣ ਸਕਦੇ ਹਨ। ਜੋ ਵੀ ਹੋਰ ਵੀ ਕੋਈ ਬੱਚਾ ਆਉਣਾ ਚਾਹੇ, ਆ ਸਕਦਾ ਹੈ। ਰਜਿਸਟ੍ਰੇਸ਼ਨ ਚੱਲ ਰਹੀ ਹੈ। ਜਿਹੜੇ ਵੀ ਬੱਚੇ ਆਉਣਗੇ, ਉਹਨਾਂ ਨੂੰ ਅਸੀਂ ਉਹ ਬਾਅਦ ਸਰਟੀਫਿਕੇਟ ਦੇ ਕੇ ਸਨਮਾਨਿਤ ਵੀ ਕਰਾਂਗੇ, ਤਾਂ ਕਿ ਉਹ ਸਰਟੀਫਿਕੇਟ ਬੱਚਿਆਂ ਦੇ ਕੰਮ ਆ ਸਕੇ। ਧੰਨਵਾਦ ਜੀ, ਜੈ ਹਿੰਦ ਜੀ।
ਸਰ, ਅੱਜ ਸਹਾਰਾ ਕਲੱਬ ਦੇ ਆਸ਼ਰਮ ਅਸੀਂ ਪਹੁੰਚੇ ਹਾਂ। ਸਹਾਰਾ ਕਲੱਬ ਵੱਲੋਂ ਵਲੰਟੀਅਰ ਟ੍ਰੇਨਿੰਗ ਕੈਂਪ ਜਿਹੜਾ ਲਗਾਇਆ ਜਾ ਰਿਹਾ। ਸੋ ਉਹਦੇ ਬਾਰੇ ਥੋੜਾ ਦੱਸ ਦਿਓ, ਇਹ ਕਿੱਦਾਂ ਖਿਆਲ ਆਇਆ ਕਿ ਕੈਂਪ ਲਗਾਉਣਾ ਜ਼ਰੂਰੀ ਹੈ ਅੱਜ ਦੇ ਸਕੂਲ ਵਿੱਚ?
ਅਹ ਪਹਿਲਾਂ ਤਾਂ ਸਾਰਿਆਂ ਦਰਸ਼ਕਾਂ ਨੂੰ ਤੇ ਪ੍ਰੈਸ ਵਾਲਿਆਂ ਨੂੰ ਨਮਸਕਾਰ ਜੀ। ਅਹ ਸਾਡੇ ਸਮਾਜ ਦੇ ਵਿੱਚ ਬੜੀ ਗਿਰਾਵਟ ਆ ਰਹੀ ਹੈ। ਜਿਹੜੇ ਨੌਜਵਾਨ ਨੇ, ਉਹ ਸਾਰਿਆਂ ਨੂੰ ਪਤਾ ਕਿ ਕੁਰਾਹੇ ਪੈ ਰਹੇ ਨੇ, ਤੇ ਸਾਡਾ ਇੱਕ ਸਹਾਰਾ ਕਲੱਬ ਦੀ ਟੀਮ ਦਾ ਵਿਲੱਖਣ ਉਪਰਾਲਾ ਹੈ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਰੁਝੇਵਿਆਂ 'ਚ ਰੱਖਿਆ ਜਾਵੇ, ਕਿਉਂਕਿ ਸਿਆਣੇ ਕਹਿੰਦੇ ਵਿਹਲਾ ਮਨ ਸ਼ੈਤਾਨ ਦਾ ਘਰ। ਅਹ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਘਟਨਾਵਾਂ ਵਾਪਰੀਆਂ ਕਿ ਬੱਚੇ ਛੁੱਟੀਆਂ ਦੇ ਦੌਰਾਨ ਕਿਤੇ ਟੋਭਿਆਂ ਦੇ ਵਿੱਚ ਜਾਂ ਨਦੀਆਂ ਨਾਲਿਆਂ ਦੇ ਵਿੱਚ ਨਹਾਉਣ ਚਲੇ ਜਾਂਦੇ ਨੇ ਜਾਂ ਹੋਰ ਅਹ ਸ਼ਰਾਰਤਾਂ ਵਾਲੇ ਪਾਸੇ ਲੱਗਦੇ ਨੇ। ਤੇ ਸਾਡਾ ਮੋਟਿਵ ਹੈ ਕਿ ਉਹਨਾਂ ਬੱਚਿਆਂ ਨੂੰ ਸੱਦ ਕੇ ਤੇ ਵੱਖ-ਵੱਖ ਬੁਲਾਰਿਆਂ ਦੇ ਰਾਹੀਂ ਉਹਨਾਂ ਨੂੰ ਸੈਮੀਨਾਰ ਕਰਾ ਕੇ ਤੇ ਉਹਨਾਂ ਨੂੰ ਚੰਗੀ ਸੇਧ ਦਿੱਤੀ ਜਾਵੇ, ਤਾਂ ਜੋ ਉਹ ਛੁੱਟੀਆਂ ਦੇ ਵਿੱਚ ਵੀ ਆਪਣਾ ਜਿਹੜਾ ਸਮਾਂ ਨਾ ਉਹ ਚੰਗੀ ਤਰ੍ਹਾਂ ਟਾਈਮ ਪਾਸ ਕਰਕੇ ਤੇ ਚੰਗੀਆਂ ਚੀਜ਼ਾਂ ਸਿੱਖ ਸਕਣ।
ਸਰ, ਜਿਹੜਾ ਕੈਂਪ ਲਗਾਇਆ ਗਿਆ, ਇਹ ਕਿੰਨੇ ਤੋਂ ਕਿੰਨੇ ਵਜੇ ਤੱਕ ਚੱਲੇਗਾ ਤੇ ਕਿੰਨੇ ਦਿਨਾਂ ਤੱਕ ਚੱਲੇਗਾ?
ਇਹ ਹਫਤੇ ਦੇ ਵਿੱਚ ਤਿੰਨ ਦਿਨ, ਸ਼ੁੱਕਰ, ਸ਼ਨੀਚਰ ਤੇ ਐਤਵਾਰ ਤੱਕ, ਤੇ ਇੱਕ ਜੂਨ ਦਾ ਮਹੀਨਾ ਪੂਰਾ ਚੱਲੇਗਾ, ਤੇ ਸਵੇਰੇ ਨੌ ਵਜੇ ਤੋਂ ਲੈ ਕੇ ਤੇ ਬਾਰਾਂ ਵਜੇ ਤੱਕ, ਜਿਹਦੇ ਵਿੱਚ ਇਹਨਾਂ ਨੂੰ ਰਿਫਰੈਸ਼ਮੈਂਟ ਦੇ ਤੌਰ ਦੇ ਉੱਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅਹ, ਪਕਵਾਨ ਨੇ ਉਹ ਖਿਲਾਏ ਜਾਣਗੇ, ਤੇ ਵੱਖ-ਵੱਖ ਤਰ੍ਹਾਂ ਦੇ ਜਿਹੜੇ ਬੁਲਾਰੇ ਨੇ, ਪੁਲਿਸ ਡਿਪਾਰਟਮੈਂਟ ਤੋਂ, ਰੈੱਡ ਕਰਾਸ ਤੋਂ ਜਾਂ ਡਿਫੈਂਸ, ਜਿਹੜੀ ਸਿਵਲ ਡਿਫੈਂਸ ਹੈ, ਜਾਂ ਅਹ, ਜਿਹੜੇ ਫਾਇਰ ਬ੍ਰਿਗੇਡ ਵਾਲੇ ਨੇ, ਉਹਨਾਂ ਨੂੰ ਲਿਆ ਕੇ ਤੇ ਬੱਚਿਆਂ ਦੇ ਨਾਲ ਜਿਹੜਾ ਉਹਨਾਂ ਦੇ ਤਜਰਬੇ ਸਾਂਝੇ ਕਰਾਉਣ ਦੀ ਸਾਡਾ ਉਪਰਾਲਾ ਜੀ।
ਸਰ, ਇਹ ਟ੍ਰੇਨਿੰਗ ਕੈਂਪ ਵਿੱਚ ਸਿਰਫ ਬੱਚੇ ਹੀ ਆ ਸਕਦੇ ਨੇ ਜਾਂ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਕੋਈ ਵੀ ਸਕੂਲ ਪੜ੍ਹਦਾ ਹੋਏ, ਨਾ ਪੜ੍ਹਦਾ, ਉਹ ਵੀ ਆ ਸਕਦਾ ਹੈ?
ਇਹ ਬਿਲਕੁਲ ਆ ਸਕਦਾ ਜੀ, ਕਿਉਂਕਿ ਦੇਖੋ ਇਹ ਤੇ ਇੱਕ ਬੜਾ ਵਧੀਆ ਪਲੇਟਫਾਰਮ ਹੈ ਜਿਹਦੇ ਤੋਂ ਆਪਾਂ ਇੱਕ ਦੂਸਰੇ ਕੋਲੋਂ ਸਿੱਖਣ ਸਿਖਾਉਣ ਦਾ ਕੰਮ ਕਰਦੇ ਹਾਂ ਤੇ ਸਮਾਜ ਦੇ ਵਿੱਚ ਚੰਗੀ ਜਿਹੜੀ ਅਹ, ਸੋਚ ਹੈ ਉਹਨੂੰ ਅਸੀਂ ਵਿ- ਅਹ, ਵਿਕਸਿਤ ਕਰਨਾ ਹੈ। ਤੇ ਇਹਦੇ 'ਚ ਤੇ ਬੜੀ ਵਧੀਆ ਗੱਲ ਹੈ ਕਿ ਜੇਕਰ ਹਰ ਉਮਰ ਦਾ ਬੰਦਾ ਤੇ ਹਰ ਕੋਈ ਆਏ, ਚੰਗੇ ਕੰਮ ਦੇ ਵਿੱਚ ਸਹਿਯੋਗ ਕਰੇ, ਤੇ ਇਹਦੇ ਨਾਲੋਂ ਵੱਡੀ ਤੇ ਕੋਈ ਗੱਲ ਹੀ ਨਹੀਂ ਹੋ ਸਕਦੀ।
ਬਟਾਲਾ ਵਾਸੀਆਂ ਨੂੰ ਕੀ ਅਪੀਲ ਕਰਦੇ ਹੋ?
ਦੇਖੋ ਜੀ, ਅਪੀਲ ਤੇ ਮੈਂ ਆਪ ਸੁਣਨ ਵਾਲਾ ਵਾਂ, ਪਰ ਚਲੋ ਇਹ ਹੈ ਕਿ ਮੈਂ ਕਹਿੰਦਾ ਕਿ ਜਿਸ ਤਰ੍ਹਾਂ ਦਾ ਸਾਡਾ ਸਮਾਜ ਜਾਂ ਸਾਡਾ ਪਰਿਆਵਰਨ ਜਾਂ ਵਾਤਾਵਰਨ ਹੋ ਰਿਹਾ ਹੈ, ਜਿੱਦਾਂ ਦਾ ਸਾਡਾ ਆਉਣ ਵਾਲਾ ਸਮਾਂ ਹੋ ਰਿਹਾ, ਤੇ ਵਿਰਾਸਤ ਨੂੰ ਬਚਾ ਕੇ ਤੇ ਆਪਣੇ ਬੱਚਿਆਂ ਨੂੰ ਬਚਾਉਣ ਦਾ ਉਪਰਾਲਾ ਕਰੀਏ, ਤਾਂ ਕਿ ਸਾਡਾ ਸਮਾਜ ਜਿਹੜਾ ਉਹ ਚੰਗਾ ਬਣੇ ਤੇ ਕਿਸੇ ਡਰ ਜਾਂ ਕਿਸੇ ਭੈ ਹੇਠ ਸਾਡੇ ਜਿਹੜੇ ਅਹ, ਆਉਣ ਵਾਲੇ ਬੱਚੇ ਨੇ ਉਹ ਨਾ ਜੀਣ ਤੇ ਖੁੱਲ੍ਹ ਕੇ ਜੀਣ ਤੇ ਆਪਣੀ ਵਿਰਾਸਤ ਨਾਲ ਜੁੜੇ ਰਹਿਣ।